ਮੈਂ ਸਭ ਤੋਂ ਪਹਿਲਾਂ ਮੁਬਾਰਕਬਾਦ ਦੇਣੀ ਚਾਹੁੰਦਾ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਨੂੰ, ਕਿਉਂਕਿ Tera Singh Chan ਜਿਹੜੇ ਕੇਵਲ ਇੱਕ ਲੇਖਕ ਨਹੀਂ ਸੀ, ਉਹ ਇੱਕ ਤਰ੍ਹਾਂ ਦੇ ਸਾਡੇ ਲੋਕ ਨਾਇਕ ਸਨ। ਅਤੇ Tera Singh Chan ਵਰਗੇ ਸਜੱਗ ਅਤੇ ਪ੍ਰਤੀਬੱਧ ਲੇਖਕਾਂ, ਚਿੰਤਕਾਂ ਨੂੰ ਇਸੇ ਸਲੀਕੇ ਨਾਲ ਯਾਦ ਕਰਨਾ ਚਾਹੀਦਾ ਜਿਸ ਸਲੀਕੇ ਨਾਲ ਸਾਡੀ ਚੰਡੀਗੜ੍ਹ ਵਾਲੀ ਟੀਮ ਨੇ ਉਹਨਾਂ ਨੂੰ ਯਾਦ ਕੀਤਾ ਆ। ਵਿਆਹ 'ਚ ਬੀ ਦਾ ਲੇਖਾ ਮੈਂ ਨਾ ਪਾਵਾਂ, ਕਿਉਂਕਿ ਕਿਹਾ ਤਾਂ ਮੈਨੂੰ ਇਹ ਗਿਆ ਸੀ ਕਿ ਮੈਂ Tera Singh Chan ਹੋਣਾਂ ਦੀ ਰਚਨਾ ਅਤੇ ਉਹਨਾਂ ਦੇ ਸਾਹਿਤਕ, ਉਹਨਾਂ ਦੀ ਦੇਣ ਬਾਰੇ ਗੱਲ ਕਰਾਂ, ਪਰ ਕਿਉਂਕਿ ਮਾਹੌਲ ਮੇਲੇ ਦਾ ਆ, ਇਸ ਕਰਕੇ ਇਹ ਬਹੁਤਾ ਬੌਧਿਕ ਬੌਧਿਕ ਗਿਆਨ ਦਾ ਬੋਝ ਨਾ ਪਾਈਏ। ਮੋਟੀਆਂ ਮੋਟੀਆਂ ਗੱਲਾਂ ਮੈਂ ਕਰਨੀਆਂ ਆ, ਪਰ ਮੈਂ ਆਪਣੀ ਗੱਲ ਵੀ ਕਹਿਣੀ ਆ ਹਵਾਲੇ ਨਾਲ। ਅਸੀਂ Tera Singh Chan ਵਾਂਗ ਪੰਜਾਬ ਦੇ ਇੱਕ ਹੋਰ ਬਹੁਤ ਵੱਡੇ ਲੇਖਕ ਨਾਲ ਇਨਸਾਫ ਨਹੀਂ ਕੀਤਾ। Tera Singh Chan ਕਿਉਂਕਿ ਕਮਿਊਨਿਸਟ ਪਾਰਟੀ ਦੇ ਕਾਰਕੁਨ ਸੀ, ਨੈਸ਼ਨਲ ਮੂਵਮੈਂਟ ਵਿੱਚ ਰਹੇ। ਅਸੀਂ ਉਹਨਾਂ ਦਾ ਜਿਹੜਾ ਇੱਕ ਬਿੰਬ ਸਿਰਜ ਲਿਆ, ਉਹ ਇੱਕ ਕਮਿਊਨਿਸਟ ਜਿਹੜਾ ਸੀਗਾ ਪ੍ਰਬੰਧਕ ਦਾ ਬਿੰਬ ਸਿਰਜ ਲਿਆ, ਅਤੇ ਅਸੀਂ ਭੁੱਲ ਗਏ ਕਿ ਉਹ ਵੱਡੇ ਕਵੀ ਨੇ ਸਾਡੇ। ਇਸੇ ਤਰ੍ਹਾਂ ਦਾ ਸਲੀਕਾ ਅਸੀਂ ਵਰਤਿਆ ਪੰਜਾਬ ਦੇ ਇੱਕ ਬਹੁਤ ਵੱਡੇ ਚਿੰਤਕ, ਲੇਖਕ, ਨਾਵਲਕਾਰ ਜਿਹੜੇ ਸਾਡੇ ਢਾਡੀ ਸਨ, ਸੋਹਣ ਸਿੰਘ ਸੀਤਲ। ਅਸੀਂ ਸੋਹਣ ਸਿੰਘ ਸੀਤਲ ਨੂੰ ਇੱਕ ਢਾਡੀ ਦੇ ਤੌਰ 'ਤੇ ਹੀ ਮਾਨਤਾ ਦਿੱਤੀ, ਜਦੋਂ ਕਿ ਉਹ ਵੱਡੇ ਨਾਵਲਕਾਰ ਸੀ। ਅਤੇ ਤੁਹਾਡੇ 'ਚੋਂ ਬਹੁਤ ਸਾਰੇ ਸ਼ਾਇਦ ਧਿਆਨ ਨਾ ਹੋਵੇ, ਮਲਕੀ ਖੂਹ ਦੇ ਉੱਤੋਂ ਭਰਦੀ ਪਈ ਸੀ ਪਾਣੀ, ਇਹ ਕਲੀ ਉਹਨਾਂ ਦੀ ਲਿਖੀ ਆ। ਮੈਂ ਸਮਝਦਾ ਕਿ ਵੀਹਵੀਂ ਸਦੀ 'ਚ ਇੰਨੀ ਰੋਮਾਨੀ ਕਵਿਤਾ ਜਿਹੜੀ ਆ, ਉਹ ਬਹੁਤ ਘੱਟ ਸਾਡੇ ਕਵੀਆਂ ਨੇ ਲਿਖੀ ਆ। ਅਸੀਂ ਮੋਹਨ ਸਿੰਘ ਨੂੰ ਬਹੁਤ ਵੱਡਾ ਰੋਮਾਂਟਿਕ ਕਵੀ ਕਹਿੰਦੇ ਹਾਂ, ਜਿਹੜਾ ਇਹ ਕਹਿੰਦਾ ਸੀਗਾ ਕਿ ਸੱਕ ਬਲਦੀਆਂ ਰਾਵੀ ਦੇ ਪੱਤਣਾਂ ਨੂੰ ਅੱਗ ਲਾਉਣ ਲਾਹੌਰ ਨਾ ਚੱਲੀਆਂ ਨੇ। ਬਾਬਾ ਤਾਂ ਸਿਰੇ ਲਾ ਦਿੰਦਾ ਜਦੋਂ ਇਹ ਕਹਿੰਦਾ ਕਿ ਪੱਲਾ ਨਾ ਕਰ, ਐਵੇਂ ਐਵੇਂ ਚੁੰਨੀ ਸਾੜ ਬਹੇਗੀ ਕੁੜੀਏ, ਮਤਲਬ ਕਿਸ ਕਿਸਮ ਦੀ ਉਹਦੀ ਰੇਜ ਆ ਬਾਬਾ ਜੀ ਦੀ। ਇਸੇ ਤਰ੍ਹਾਂ ਤੁਸੀਂ ਦੇਖੋ ਕਿ ਹਸਰਤ ਮੋਹਾਨੀ ਪੰਜ ਵਕਤ ਦਾ ਨਮਾਜ਼ੀ ਆ, ਬਾਸ਼ਰਾ ਮੁਸਲਮਾਨ ਆ, ਮੁਸਲਿਮ ਲੀਗ ਦਾ ਵੀ ਪ੍ਰਧਾਨ ਆ ਤੇ ਕਾਂਗਰਸ ਦਾ ਵੀ ਪ੍ਰਧਾਨ ਰਿਹਾ ਆਪਣੇ ਖਿੱਤੇ ਦਾ। ਚੁੱਪ ਕੇ ਚੁੱਪ ਕੇ ਰਾਤ ਦਿਨ ਆਂਸੂ ਬਹਾਨਾ ਯਾਦ ਹੈ, ਇਹ ਗਜ਼ਲ ਉਹਦੀ ਲਿਖੀ ਹੋਈ ਆ।